ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਫਿਰੋਜ਼ਪੁਰ ਸ਼ਹਿਰ ਦੇ ਬਿਲਕੁਲ ਨੇੜੇ ਇਹ ਫਰੀਦਕੋਟ ਦਾ ਆਖਰੀ ਪਿੰਡ ਆ ਜਾਂਦਾ ਮਿੱਤਰੋ। ਪਿੰਡ ਆ ਚਰਚਾ ਦੇ ਵਿੱਚ ਰਹਿਣ ਵਾਲਾ ਪਿੰਡ ਆ ਇਹੀ ਮਿੱਤਰੋ ਦੀਪ ਸਿੰਘ ਵਾਲਾ। ਤੇ ਇਹ ਮਿੱਤਰੋ ਪਿੰਡ ਜਦੋਂ ਆਪਾਂ ਫਰੀਦਕੋਟ ਤੋਂ ਸਾਦਕ, ਸਾਦਕ ਤੋਂ ਸਿੱਧੀ ਰੋਡ ਜਿਹੜਾ ਗੁਰੂਸਰ ਮੰਡੀ ਨੂੰ ਫੜਦੇ ਆ ਨਾ, ਉਹ ਰੋਡ ਦੇ ਉੱਤੇ ਸਥਿਤ ਆ। ਆਜੋ ਵੀ ਮਿੱਤਰੋ, ਹੁਣ ਨਾ ਤਾਂ ਉਹ ਭਰਾ ਜਿਹੜੇ ਆ ਜਾਣ ਵੀਡੀਓ ਦੇ ਉੱਤੇ ਜਿਹੜੇ ਐਚ ਐਫ ਗਾਵਾਂ ਰੱਖਣ ਦੇ ਸ਼ੌਕੀਨ, ਤੇ ਨਾਲੇ ਆ ਜਾਓ ਮਿੱਤਰੋ ਜਿਹੜੇ ਮੱਝਾਂ ਰੱਖਣ ਦੇ ਸ਼ੌਕੀਨ ਆ। ਭੁਲੇਖਾ ਪਾਉਂਦੀ ਆ ਐਚ ਐਫ ਗਾਵਾਂ ਦਾ। ਤੁਹਾਨੂੰ ਸੀਮਨ ਡਿਟੇਲ ਪਹਿਲਾਂ ਹੀ ਦੱਸ ਦਿੰਦਾ ਸ਼ੁਰੂ ਦੇ ਵਿੱਚ ਹੀ, ਕਿਉਂਕਿ ਮੈਂ ਡਾਕਟਰ ਤੋਂ ਪੁੱਛਿਆ। ਇਹ ਆਪ ਹੈਗੀ ਆ ਮਿੱਤਰੋ ਨੂਰ ਦੀ। ਇਹਨੂੰ ਅੱਗੇ ਜਿਹੜਾ ਲੱਗਿਆ ਹੋਇਆ ਉਹ ਤੂਤਾਂ ਵਾਲੇ ਮਨਜੀਤ ਬਾਈ ਦੇ ਕੋਲੇ ਜਿਹੜਾ ਸਾਹਣ ਅਲਬਖਸ਼, ਉਹਦਾ ਸੀਮਨ ਬਾਈ। ਠੀਕ ਆ ਜੀ। ਹੁਣ ਆ ਜਾਓ ਬਾਈ ਮੈਂ ਤੇ ਗੱਲ ਇਹ ਆ ਸੱਜਣੋ ਵੀ ਜਿਹੜੇ ਪੰਜਾਹ ਪੰਜਾਹ ਦੇ ਹਾਰ ਪਾਇਆ ਨਾ, ਇਹ ਆਪ ਪਵਾਉਂਦੀ ਸੀ ਤੇ ਫੁਲਕਾਰੀ ਦਾ ਰਾਜ ਆ ਉਹ ਵੀ ਇਹ ਆਪ ਦੱਸਦੀ ਸੀ ਵੀ ਮੈਂ ਦੁਨੀਆ ਤੇ ਇੱਕ ਅਲੱਗ ਚੀਜ਼ ਆ, ਇੱਕ ਅਲੱਗ ਮੈਂ ਆ। ਇਹੋ ਜਿਹੀਆਂ ਮਈਆਂ ਇਹੋ ਜਿਹੇ ਰੰਗਬਾਜ਼ ਦੇ ਵਿੱਚ ਬਈ ਇਹ ਪਰਮਾਤਮਾ ਦੀ ਦੇਣ ਆ, ਕੁਦਰਤ ਵੱਲੋਂ ਹੀ ਇਹ ਸੌ ਦੇ ਵਿੱਚੋਂ ਦੋ ਚਾਰ ਪੈਸੇ ਮੱਝਾਂ ਪੰਜਾਬ ਦੇ ਵਿੱਚ ਵੀ। ਮੇਰੇ ਹਿਸਾਬ ਦੇ ਨਾਲ ਜੇ ਸਾਲ ਦੇ ਵਿੱਚ ਅਸੀਂ ਤਕਰੀਬਨ ਤਿੰਨ ਹਜ਼ਾਰ ਵੀਡੀਓ ਜਾਂ ਬਣਾਉਣੇ ਆ, ਦੋ ਹਜ਼ਾਰ ਪੱਚੀ ਸੌ ਵੀਡੀਓ ਬਣਾਉਣੇ ਆ, ਤਾਂ ਮੇਰੇ ਹਿਸਾਬ ਨਾਲ ਇੱਕ ਦੋ ਵੀਡੀਓ ਦੀ ਪਾਉਂਦੀਆਂ ਆਪਾਂ ਨੂੰ ਮਸਾਂ ਇਹ ਆ ਇਹੋ ਜਿਹੀਆਂ ਮੱਝਾਂ ਦੀ। ਪਿੱਛੇ ਇੱਕ ਵੀਡੀਓ ਬਹੁਤ ਚਰਚਾ ਦੇ ਵਿੱਚ ਰਹੀ ਹੋਈ ਆ ਅਜਿਹੀ ਮੱਝ ਦੀ, ਬੜੀ ਮੁਹੱਬਤ ਦਿੱਤੀ ਸੀ ਤੁਸੀਂ ਉਸ ਵੀਡੀਓ ਨੂੰ ਮਿੱਤਰੋ। ਮੇਰੇ ਹਿਸਾਬ ਦੇ ਨਾਲ ਅੱਜ ਵੀ ਚੈਨਲ ਦੇ ਉੱਤੇ ਪਈ ਚਾਰ ਪੰਜ ਮਿਲੀਅਨ ਦੇ ਨੇੜੇ ਸੀਗੀ। ਅੱਜ ਵੀ ਉਸੇ ਤਰ੍ਹਾਂ ਦਾ ਹੀਰਾ। ਆਜੋ ਪਹਿਲਾਂ ਇਹਦੀ ਡਿਟੇਲ ਜਾਣਦੇ ਆ, ਫਿਰ ਕਰਦੇ ਆ ਅਗਲੀ ਕਾਰਵਾਈ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ ਬੇਟਾ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਠੀਕ ਠਾਕ ਆ?
ਹਾਂਜੀ, ਠੀਕ ਠਾਕ।
ਬੰਦੇ ਤੁਸੀਂ ਲੋਹਾਰ ਆ ਹਨਾ, ਤੇ ਕਰਦੇ ਬੇਹੱਦ ਪਸ਼ੂਆਂ ਨੂੰ ਪਿਆਰ ਆ ਹਨਾ।
ਹਾਂਜੀ। ਹਾਂਜੀ।
ਗੱਲ ਇਹ ਆ ਵੀ ਮਿੱਤਰਾ, ਪਿੰਡ ਆ ਦੀਪ ਸਿੰਘ ਵਾਲਾ, ਨਾਮ ਤੇਰਾ ਕੀ ਆ ਗਿਆ?
ਹਾਂਜੀ। ਬੱਬਾ।
ਬੱਬਾ।
ਹਾਂਜੀ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਧਰ ਲਾ ਦੇ ਯਾਰ ਬਾਈ, ਲੈ ਆ ਤੜਕੇ ਦੇ ਬੰਦੇ ਡੀਕੀ ਜਾਂਦੇ ਆ, ਦੋ ਵਜੇ ਮਿਲਿਆਂਗੇ। ਗਲਤੀ ਮੇਰੀ ਆ ਭਾਵਾਂ ਦੀ, ਪਰ ਡੀਕ ਦੇ ਬੰਦੇ ਦਿਲਦਾਰ ਆ ਯਾਰ ਇਹ ਸਾਰੇ, ਘੈਂਟ ਇਨਸਾਨ ਆ ਸਾਰੇ। ਤੇ ਗੱਲਾਂ ਬਾਤਾਂ ਐ ਆ ਵੀ ਹਰ ਬੰਦੇ ਨੂੰ ਜਨੂਨ ਹੁੰਦਾ ਕਿਸੇ ਵੀ ਚੀਜ਼ ਦਾ। ਇਹ ਅੱਜ ਸਾਰਿਆਂ ਨੇ ਆਪਦਾ ਕੰਮ ਕਾਰ ਛੱਡਿਆ ਸੀ ਵੀ ਵੀਡੀਓ ਬਣਦੀ ਦੇਖਣੀ ਆ, ਤੇ ਫਿਰ ਜੇ ਹੁਣ ਇਹਨਾਂ ਨੂੰ ਵੀਡੀਓ ਦੇ ਵਿੱਚ ਨਾ ਫਿਲਮਾਇਆ ਨਾ ਦਿਖਾਇਆ, ਫਿਰ ਇਹਨਾਂ ਨੇ ਇਕੱਲੇ ਇਕੱਲੇ ਨੇ ਗੁੱਸੇ ਹੋ ਜਾਣਾ। ਲੈ ਵੀ ਦੀਪ, ਕੋਈ ਵੀ ਅਜਿਹਾ ਚਿਹਰਾ ਨਾ ਰਹਿ ਜੇ ਜਿਹੜਾ ਵੀਡੀਓ ਦੇ ਵਿੱਚ ਆਵੇ ਨਾ। ਆਹ ਮੁੰਡਾ ਬੜਾ ਸ਼ਰਾਰਤੀ ਸੀ ਸਾਰਿਆਂ ਨਾਲੋਂ। ਹੋਰ ਬਾਈ ਫਿਰ ਸਿਹਤਾਂ ਪਰਿਵਾਰ ਠੀਕ ਠਾਕ ਨਾ?
ਹਾਂਜੀ, ਠੀਕ ਠਾਕ।
ਚੜ੍ਹਦੀ ਕਲਾ ਦੇ ਵਿੱਚ ਸਾਰੇ ਘਰੇ ਬਾਕੀ? ਚਲੋ ਸ਼ੁਕਰ ਆ ਬਾਈ।
ਹਾਂਜੀ, ਠੀਕ ਠਾਕ।
ਅੱਛਾ ਮੈਂ ਦੱਸ ਕਿੱਥੋਂ ਲੱਭ ਲਿਆ ਚੰਦਰਿਆ?
ਕੈਨੇਡਾ ਦੀ ਵੀ ਆ।
ਹੈਂ, ਇਹ ਪਿੰਡ ਦੀ ਹੈ, ਇੱਕ ਪੁਰਾਣਾ ਗੋਰੀ ਲੱਗਦੀ ਕੈਨੇਡਾ ਦੀ ਹੈ ਨਾ, ਸਾਰੀ ਚਿੱਟੀ ਵੱਧ ਤੇ ਕਾਲੀ ਘੱਟ ਹੈ ਨਾ।
ਇਹ ਇੱਥੋਂ ਦੀ ਹੈ, ਪਿੰਡ ਦੀ ਜੀ। ਹਾਂਜੀ, ਪੁਰਾਣਾ ਰਵਾ ਸੀ ਉਹਨਾਂ ਕੋਲ। ਹਾਂ ਹਾਂ ਹਾਂ।
ਅੱਛਾ ਯਾਰ, ਇੱਕ ਗੱਲ ਹੋਰ ਆ, ਦੁੱਧ ਦਾ ਰਿਕਾਰਡ ਕੀ ਰਿਹਾ ਹੋਇਆ ਇਹਦਾ?
ਹੂੰ। ਦੁੱਧ ਦਾ ਰਿਕਾਰਡ ਰਿਹਾ ਇਹਦਾ ਪੰਦਰਾਂ ਚੌਦਾਂ ਕਿਲੋ ਦਾ।
ਪੰਦਰਾਂ ਚੌਦਾਂ ਕਿਲੋ ਦਾ ਪਹਿਲੇ ਸੂਏ ਦਾ ਹੀ।
ਹਾਂਜੀ।
ਹੁਣ ਦੂਜਾ ਸੂਆ ਸੂੰਦੀ ਕਿ ਤੀਜਾ? ਦੂਜਾ ਹੀ।
ਹਾਂਜੀ, ਆਪਾਂ ਲਿਆਂਦੀ ਸੀ ਇਹ ਤੋਕੜ।
ਤੋਕੜ ਗੱਭਣ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਸੀ ਉਦੋਂ ਬਾਈ?
ਉਦੋਂ ਇਹ ਪੰਦਰਾਂ ਦਿਨਾਂ ਦੀ ਬਣੀ ਸੀ ਜੀ।
ਪੰਦਰਾਂ ਦਿਨਾਂ ਦੀ ਬਾਈ ਤੇਰੇ ਕੋਲ ਹੀ ਨਿੱਤਰੀ ਆ?
ਮੇਰੇ ਕੋਲ ਜਾ ਕੇ ਨਿੱਤਰੀ।
ਕਿਆ ਬਾਤ ਆ ਬਾਈ। ਆ ਦੀਪ ਵੇਖੀ ਆ, ਮਿਲਕ ਵੇਨ ਦਿਖਾਈ ਮਾੜੀ ਜੀ।
ਮਿਲਕ ਵੇਨ ਬਹੁਤ ਪੈਪ ਹੀ ਲੱਗੀ ਹੈ।
ਬੜੀ ਨਜਾਇਜ਼ ਮੋਟੀ ਆ ਹਨਾ, ਹੂੰ। ਦਿਨ ਕਿੰਨੇ ਪਏ ਜਾਂਦੇ ਹਜੇ?
ਦਿਨ ਅਜੇ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਲੈ ਜੂਗੀ ਹਜੇ ਹਨਾ। ਥੱਲੋਂ ਦਾ ਪੈ ਅਮਰੀਕਨ ਗਾਂ ਹੀ ਬਣ ਜਾਣਾ ਨੇ। ਹੂੰ। ਹੁਣ ਵੀ ਕਹਿੰਦੀ ਆ ਉੱਡੂ ਉੱਡੂ ਕਰਦੀ ਆ ਹਨਾ।
ਚਵਾਈ ਚੂਈ ਦੀ ਇੱਕ ਨੰਬਰ ਹੈ।
ਠੀਕ ਆ ਬਾਈ। ਹੁਣ ਫਿਰ ਇਹਦਾ ਰੇਟ ਰੂਟ ਕੀ ਤੈਅ ਕਰਨ ਬਾਰੇ ਸੋਚਿਆ ਯਾਰ?
ਰੇਟ ਕੋ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ। ਇਹ ਨਾ ਹੋਵੇ ਭੈਂਸ ਸਕਾਰਪੀਓ ਦਾ ਮੁੱਲ ਮੰਗੀ ਜਾਂਦਾ ਹੈ। ਜਾਇਜ਼ ਹੀ ਕਰੀ ਚੰਗਾ।
ਜਾਇਜ਼ ਕਰ।
ਤੋਰ ਦਈਏ ਮਾੜੀ ਜੀ?
ਤੋਰ ਦਿਓ ਜੀ।
ਕੱਢ ਕੇ ਤੋਰੂਗਾ ਕੌਣ ਬਾਈ? ਤੋਰ ਤੂੰ, ਤੇਰੇ ਤੇ ਵੱਧ ਤੇਜੀ ਆ। ਆ ਆ ਜਿਹੜਾ ਨਾ ਬਾਈ ਆ ਨੀਲੇ ਸੂਟ ਵਾਲਾ ਹਰੇ ਦਾ ਆ ਬਾਈ, ਇਹ ਬਾਈ ਦੇ ਨਾਲ ਇਹਦਾ ਪਿਆਰ ਬਾਲਾ, ਮੈਂ ਦਾ ਇਹਦੇ ਤੇ ਦਿਲ ਆਇਆ ਹੋਇਆ, ਮੈਂ ਦਾ ਇਹਦੇ ਨਾਲ ਇਹਦੇ ਨਾਲ ਯਾਰੀ ਵੱਧ ਨਿਭਾਉਂਦੀ ਆ ਇਹ। ਆ ਵੇਖੋ ਬਾਈ, ਹੁਣ ਵੇਖੋ ਬਾਈ ਮਿੱਤਰੋ, ਕਿਉਂ ਕੀ ਕਹ ਲੈ ਜਾ ਚੰਦਰਿਆ ਬਰੋਖਲਾ ਪਿਊਸ ਕਰ ਲਾ ਪਿਊਸ। ਆ ਲੈ ਮਿੱਤਰੋ, ਇਹਨੂੰ ਕਹਿੰਦੇ ਆ ਗੋਰੀ। ਇਹ ਹੈ ਕੈਨੇਡਾ ਦੀ ਗੋਰੀ, ਪਾਵੇਗੀ ਥੋੜਾ ਜਿਹਾ ਛੋਰ ਕਿਉਂਕਿ ਇਹਦੀ ਵੱਖਰੀ ਆ ਪਈਆਂ ਤੇ ਤੋਰ। ਰੰਗ ਐਚ ਐਫ ਗਾਵਾਂ ਵਾਂਗੂ ਡੱਬਾ ਇਹਦਾ ਪੈਂਦਾ ਵਾ। ਸਵਾਦ ਅੱਜ ਕੱਲ ਹਰ ਕੋਈ ਚੰਗੇ ਜਾਨਵਰ ਦਾ ਲੈਂਦਾ ਵਾ, ਪਰ ਪ੍ਰੋਪਰ ਸੀਮਨ ਦੇ ਰਿਕਾਰਡ ਆ ਕਿਉਂਕਿ ਨੂਰ ਦੀ ਇਹ ਆਪ ਆ। ਅੱਗੇ ਤੂਤਾਂ ਵਾਲੇ ਅਲਬਖਸ਼ ਦੇ ਸੀਮਨ ਤੋਂ ਕਰਮ ਵਾਲੀ ਗੱਭਣ ਹੋਈ ਹੋਈ ਆ। ਘੱਟ ਤੋਂ ਘੱਟ ਘੱਟ ਤੋਂ ਘੱਟ ਦਸ ਤੋਂ ਬਾਰਾਂ ਦਿਨਾਂ ਦੀ ਹਜੇ ਕੱਚੀ ਆ। ਮੈਂ ਕਹਦੀ ਆ ਮਿੱਤਰੋ ਪੂਰੀ ਬੜੀ ਅੱਛੀ ਆ। ਦੁੱਧ ਵਾਲੇ ਵੀ ਰਿਕਾਰਡ ਬੋਲਦੀ ਆ, ਚੌਦਾਂ ਪੰਦਰਾਂ ਕਿਲੋ ਕੰਡੇ ਤੇ ਲਾ ਤੋਲਦੀ ਆ, ਮੈਂ ਵੀ ਦੱਸਦੀ ਆ। ਇੱਕ ਗੱਲ ਹੋਰ ਦੱਸਾਂ ਵੀਰੇ, ਜਦੋਂ ਤੁਰਦੀ ਆ ਥੋੜਾ ਥੋੜਾ ਹੱਸਦੀ ਆ। ਕਿਆ ਬਾਤ, ਇਹਦੇ ਥਣ ਲੇਵੇ ਦਾ ਸਟਾਈਲ ਆ ਮਿੱਤਰੋ, ਬਾਡੀ ਬੰਤਰ ਦੇ ਵਿੱਚ ਬੜੀ ਕਮਾਲ ਆ, ਸਿੰਗਾਂ ਦੀ ਬਿਊਟੀ ਬੜੀ ਸੋਹਣੀ ਸੁਨੱਖੀ ਆ ਇਹਦੀ ਕਰਮ ਵਾਲੀ ਦੀ। ਆਲੇ ਦੀਪ ਕਲਾਈ ਖਾ ਕਿਹੜਾ ਦੀ ਲੇਵੇ ਦੇ ਉੱਤੇ ਆ ਮਿਲ ਲਓ ਮਿੱਤਰੋ। ਸਿਰਫ ਥੋੜੀ ਜੀ ਥੋੜੀ ਜੀ ਪਿੱਛੋਂ ਕਾਲੀ ਆ, ਉਹ ਤਾਂ ਫਿਰ ਐ ਹੈ ਨਾ ਵੀ ਰੱਬ ਨੇ ਜਿਹੜਾ ਇੱਕ ਰੰਗ ਦਿੱਤਾ, ਮੈਂ ਦੇਖ ਲੈਣ ਲੋਕ, ਦੁਨੀਆ ਦੀਵਾਨੀ ਹੋਊਗੀ ਮੈਂ ਦੀ ਅੱਜ ਦੁਨੀਆ ਮਿੱਤਰੋ, ਜਹਾਨ ਕਮਲਾ ਹੋਊਗਾ ਇਹ ਮੈਂ ਦੇ ਉੱਤੇ। ਪਰ ਰੇਟ ਇਹਦਾ ਬਾਈ ਜਿਹੜਾ ਉਹ ਫੋਨ ਦੇ ਉੱਤੇ ਤੈਅ ਕਰੂਗਾ ਬਾਈ, ਹੋਊਗਾ ਬਿਲਕੁਲ ਜਾਇਜ਼। ਹੁਣ ਮੈਨੂੰ ਬਾਈ ਆਪਦਾ ਨੰਬਰ ਤਾਂ ਦੱਸ ਦੇ ਬੱਬੇ ਬਾਈ ਯਾਰ।
ਹਾਂਜੀ, ਅਠਾਨਵੇਂ ਪੰਜ ਸੌ ਛਪੰਜਾ ਸਤਾਈ ਪੰਜ ਸੌ ਉਣੰਜਾ।
ਹੂੰ ਇੱਕ ਵਾਰੀ ਹੋਰ ਆਉਣ ਦੇ ਯਾਰ।
ਅਠਾਨਵੇਂ ਪੰਜ ਸੌ ਛਪੰਜਾ ਸਤਾਈ ਪੰਜ ਸੌ ਉਣੰਜਾ।
ਹੂੰ ਇੱਕ ਵਾਰੀ ਹੋਰ ਆਉਣ ਦੇ ਯਾਰ।
ਅਠਾਨਵੇਂ ਪੰਜ ਸੌ ਛਪੰਜਾ ਸਤਾਈ ਪੰਜ ਸੌ ਉਣੰਜਾ।
ਹੂੰ ਹਾਂ ਲੈ ਬਾਈ, ਆਹ ਵੇਖ ਲੈ, ਤੈਨੂੰ ਮੈਂ ਤੋਰਨ ਲੱਗਿਆ ਪੰਜਾਹ ਰੁਪਈਏ ਮਿਲ ਗਏ ਨਾ। ਐ ਆ ਬਾਈ, ਵੇਖਿਆ ਕਿੰਨਾ ਨਾਮ ਮਿਲਿਆ ਤੈਨੂੰ ਮੈਂ ਵੱਲੋਂ। ਆਹ ਹੁੰਦੀ ਆ ਗੱਲ, ਵੇਖ ਲੈ, ਮੇਰਾ ਦਿਲ ਆ ਗਿਆ, ਪੰਜਾਹ ਰੁਪਈਏ ਨਾਮ ਦੇਤਾ ਜੋ ਉੱਪਰ ਨੂੰ ਬਾਈ ਤੋਰਨ ਦੇ। ਬਾਕੀ ਹੁਣ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਦੀਪ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਬਾਈ ਹੁਣਾਂ ਨੂੰ ਫਰੀਦਕੋਟ। ਫਰੀਦਕੋਟ ਤੋਂ ਆਉਣਾ ਵਾ ਤੁਸੀਂ ਸਾਦਕ, ਸਾਦਕ ਤੋਂ ਤੁਸੀਂ ਬਸ ਦਸ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨੀ ਆ ਤੇ ਪਿੰਡ ਮਿਲ ਜਾਣਾ ਵਾ ਤੁਹਾਨੂੰ ਦੀਪ ਸਿੰਘ ਵਾਲਾ। ਦੀਪ ਸਿੰਘ ਵਾਲੇ ਤੋਂ ਆ ਕੇ ਤੁਸੀਂ ਮੁੜਨਾ ਵਾ ਟਹਿਲ ਸਿੰਘ ਵਾਲੀ ਸੜਕ ਵਾਲੇ ਪਾਸੇ ਨੂੰ, ਤੇ ਉਹ ਸੜਕ ਦੇ ਉੱਤੇ ਲੋਹਾਰ ਭਰਾਵਾਂ ਦਾ ਰਹਿਣ ਵਸੇਰਾ ਵਾ। ਨੰਬਰ ਦੱਸਤਾ ਸਕਰੀਨ ਦੇ ਉੱਤੇ, ਦਿਖਾ ਦੀ ਮਾੜਾ ਜਿਹਾ ਚਿਹਰਾ ਵਾ ਮਿੱਤਰੋ। ਆ ਚੋਬਰ ਦੇ ਕੋਲੇ ਮੱਝ।